ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਜਿਹੜਾ ਅਮਰੂਦ ਹੈ ਸਾਲ 'ਚ ਦੋ ਵਾਰੀ ਫਸਲ ਦਿੰਦਾ ਹੈ। ਜਿਹੜੀ ਗਰਮੀ ਵਾਲੀ ਫਸਲ ਹੈ, ਉਹਨੂੰ ਜਿਹੜੀ ਫਰੂਟ ਫਲਾਈ ਹੈ, ਫਲ ਦੀ ਮੱਖੀ, ਉਹ ਬਹੁਤ ਨੁਕਸਾਨ ਕਰਦੀ ਹੈ। ਲਗਭਗ ਕਹਿ ਲਓ ਵੀ ਜੇ ਨਾ ਸੰਭਾਲ ਕਰੀ ਜਾਵੇ ਤਾਂ ਸਾਰਾ ਫਲ ਹੀ ਸਾਡਾ ਇਹ ਖਰਾਬ ਹੋ ਜਾਂਦਾ ਹੈ। ਇਸ ਕਰਕੇ ਮੈਂ ਸਮਝਦਾ ਜਿਹੜਾ ਸਿਆਲ ਵਾਲਾ ਫਲ ਆ ਉਹ ਲੈਣਾ ਚਾਹੀਦਾ। ਹੁਣ ਇਸ ਵੇਲੇ ਤਕਰੀਬਨ ਵੀਹ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਜਿਹੜੇ ਆ ਫੁੱਲ ਆ ਰਹੇ ਨੇ ਨਾ ਜੀ, ਇਹ ਫੁੱਲ ਆ ਰਹੇ ਨੇ, ਇਹ ਤਕਰੀਬਨ ਵੀਹ ਤੋਂ ਦਸ, ਵੀਹ ਤੋਂ ਲੈ ਕੇ ਦਸ ਸੈਂਟੀਮੀਟਰ ਤੋਂ ਲੈ ਕੇ ਵੀਹ ਸੈਂਟੀਮੀਟਰ ਫੁੱਲਾਂ ਵਾਲੀ ਜਗ੍ਹਾ ਜਿੰਨਾ ਲੱਗਿਆ ਉਹਨੂੰ ਕੱਟ ਦੇਣਾ ਚਾਹੀਦਾ। ਤੇ ਐਤਕੀ ਥੋੜ੍ਹਾ ਫੁੱਲ ਲੇਟ ਹੈ, ਜੇ ਆਪਾਂ ਲੇਟ ਮਈ 'ਚ ਵੀ ਇਹਦਾ ਸਾਨੂੰ ਕਟਿੰਗ ਕਰਨੀ ਪੈ ਜਾਵੇ ਤਾਂ ਕੋਈ ਪ੍ਰੋਬਲਮ ਨਹੀਂ, ਤਾਂ ਕਿ ਜਿਹੜਾ ਅਸੀਂ ਸਿਆਲ ਵਾਲਾ ਫਲ ਆ ਉਹਨੂੰ ਲੈ ਸਕੀਏ। ਇਹ ਸਾਰਾ ਸਿਰਿਆਂ ਤੋਂ ਟਾਹਣੀਆਂ ਕੱਟੀਆਂ ਨੇ ਤੇ ਉਹਦੇ ਨਾਲ ਫਿਰ ਜਿਹੜਾ ਸਿਆਲ ਦੇ ਵਿੱਚ ਫਲ ਆਊਗਾ। ਤੇ ਇਸ ਮਹੀਨੇ ਅਸੀਂ ਕਿਸਾਨ ਵੀਰੋ ਇਹਦੇ ਆਲੇ ਦੁਆਲੇ ਬਹੁਤ ਦੂਰ ਤੱਕ ਵੱਟ ਲਾਈ ਵੀ ਹੈ ਤੇ ਤਕਰੀਬਨ ਆ ਇਹਦਾ ਜਿਹੜਾ ਅਪ੍ਰੈਲ ਤੇ ਮਈ ਦੋ ਮਹੀਨੇ ਦਾ ਜਿਹੜਾ ਪਾਣੀ ਆ ਉਹ ਅਸੀਂ ਰੋਕ ਦੇਣਾ। ਤੇ ਮਈ ਜੂਨ ਦੇ ਵਿੱਚ ਅਸੀਂ ਇਹਨੂੰ ਦੇਸੀ ਖਾਦ ਪਾਵਾਂਗੇ ਤੇ ਤਾਂ ਕਿ ਚੰਗਾ ਫਟਾਰਾ ਲੈ ਜਾਵੇ ਤੇ ਫਿਰ ਇਹ ਫਲ ਚੱਕੂਗਾ। ਜਿਹੜੀ ਇਹ ਫਰੂਟ ਫਲਾਈ ਹੈ ਤਕਰੀਬਨ ਹੁਣ ਸਾਰੀਆਂ ਫਸਲਾਂ ਦਾ ਨੁਕਸਾਨ ਕਰਦੀ ਹੈ, ਇਕੱਲੇ ਅਮਰੂਦ ਦਾ ਨਹੀਂ। ਅਮਰੂਦ ਤੋਂ ਬਾਅਦ ਇਸ ਵੇਲੇ ਇਹਨੇ ਲੂਚੇ ਦੇ ਉੱਤੇ ਚਲੇ ਜਾਣਾ ਇਸ ਮੱਖੀ ਨੇ, ਲੂਚੇ ਤੋਂ ਬਾਅਦ ਫਿਰ ਇਹਨੇ ਆੜੂ ਤੇ ਚਲੇ ਜਾਣਾ, ਆੜੂ ਤੋਂ ਬਾਅਦ ਅੰਬ ਤੇ ਚਲੇ ਜਾਣਾ ਤੇ ਨਾਸ਼ਪਤੀ ਤੇ ਚਲੇ ਜਾਣਾ। ਉਹ ਤੋਂ ਬਾਅਦ ਇਹ ਸਬਜ਼ੀਆਂ ਦਾ ਵੀ ਬਹੁਤ ਨੁਕਸਾਨ ਕਰਦੀ ਹੈ, ਜਿਵੇਂ ਖਰਬੂਜਾ ਹੋ ਗਿਆ। ਤੇ ਕਿਸਾਨ ਵੀਰੋ, ਪਹਿਲਾਂ ਇਹ ਮਿਰਚ ਦੇ ਉੱਤੇ ਨਹੀਂ ਆਉਂਦੀ ਸੀ ਜਾਂ ਕਰੇਲੇ ਤੇ, ਹੁਣ ਇਹ ਮਿਰਚ, ਕਰੇਲਾ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸਬਜ਼ੀਆਂ ਨੇ ਉਹਦਾ ਨੁਕਸਾਨ ਕਰਦੀ ਹੈ। ਇਹਦੇ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਟਰੈਪ ਬਣਾਏ ਨੇ। ਉਹ ਜਿਹੜੇ ਟਰੈਪ ਨੇ ਤਕਰੀਬਨ ਇੱਕ ਕਨਾਲ ਦੇ ਵਿੱਚ ਦੋ ਟਰੈਪ ਲੱਗ ਜਾਣ ਤਾਂ ਉਹ ਤਕਰੀਬਨ ਜਿਹੜਾ ਸਾਡਾ ਫਰੂਟ ਫਲਾਈ ਤੋਂ ਬਚਾਅ ਹੋ ਜਾਂਦਾ, ਯਾਨੀ ਇੱਕ ਏਕੜ ਦੇ ਵਿੱਚ ਸੋਲਾਂ ਟਰੈਪ ਅਸੀਂ ਲਾ ਦਈਏ। ਤੇ ਬਾਕੀ ਇਹ ਹੈ ਕਿ ਜੇ ਅਸੀਂ ਫਲ ਲੈਣਾ ਹੀ ਹੈ ਸਿਆਲ ਗਰਮੀ ਵਾਲਾ, ਤਾਂ ਇਹ ਯੂਨੀਵਰਸਿਟੀ ਨੇ ਇੱਕ ਰਿਕਮੈਂਡੇਸ਼ਨ ਕਰੀ ਆ ਨੌਨ ਵੂਵਨ ਦੇ ਲਿਫਾਫੇ। ਤੇ ਜਦੋਂ ਫਲ ਗੱਦਰ ਹੋਵੇ ਤੇ ਤਕਰੀਬਨ ਥੋੜ੍ਹਾ ਪੱਕਣਾ ਸ਼ੁਰੂ ਹੋਵੇ ਤਾਂ ਇਹ ਨੌਨ ਵੂਵਨ ਦਾ ਲਿਫਾਫਾ ਚਾੜ੍ਹ ਦਿਓ। ਜਿਹੜੀ ਇਹ ਫਰੂਟ ਫਲਾਈ ਹੈ ਤਕਰੀਬਨ ਜਦੋਂ ਫਲ ਥੋੜ੍ਹਾ ਪੱਕਣ ਦੇ ਨੇੜੇ ਚਲਿਆ ਜਾਂਦਾ ਹੈ ਉਦੋਂ ਇਹ ਉਹਦੇ 'ਚ ਆਂਡੇ ਦੇ ਦਿੰਦੀ ਆ। ਉਹ ਆਂਡੇ ਫਿਰ ਨੇ ਜਿਹੜੇ ਛਿਲਕੇ ਦੇ ਥੱਲੇ ਹੁੰਦੇ ਨੇ ਤੇ ਤਕਰੀਬਨ ਉਹ ਤਿੰਨ ਚਾਰ ਦਿਨਾਂ ਬਾਅਦ ਉਹ ਜਿਹੜੇ ਹੈਗੇ ਸੁੰਡੀ ਦਾ ਰੂਪ ਧਾਰਨ ਕਰ ਲੈਂਦੇ ਨੇ ਤੇ ਉਹ ਸਾਰਾ ਅਮਰੂਦ ਦਾ ਗੁੱਦਾ ਜਾਂ ਬਾਕੀ ਗੁੱਦਾ ਖਾ ਕੇ ਬੜਾ ਭਾਰੀ ਨੁਕਸਾਨ ਕਰਦੇ। ਇਸ ਕਰਕੇ ਜੇ ਅਸੀਂ ਨੌਨ ਵੂਵਨ ਦੇ ਲਿਫਾਫੇ ਚਾੜ੍ਹ ਦਾਂਗੇ ਤਾਂ ਉਹਦੇ ਨਾਲ ਅਸੀਂ ਥੋੜ੍ਹਾ ਫਲ ਲੈ ਸਕਦੇ ਹਾਂ। ਤੇ ਕੋਸ਼ਿਸ਼ ਸਾਨੂੰ ਇਹੀ ਕਰਨੀ ਚਾਹੀਦੀ ਹੈ ਵੀ ਜਿਹੜਾ ਫਲ ਹੈ ਉਹ ਸਿਆਲ ਵਾਲੇ ਲਿਆ ਜਾਵੇ, ਉਹਦਾ ਜਿਹੜਾ ਫਲ ਆ ਬਹੁਤ ਬਿਹਤਰ ਹੁੰਦਾ, ਉਦੋਂ ਸਿਆਲ ਦੀ ਮੱਖੀ ਜਿਹੜੀ ਫਰੂਟ ਫਲਾਈ ਆ ਉਹ ਨੁਕਸਾਨ ਘੱਟ ਕਰਦੀ ਹੈ।